ਈਸਾਈਆਂ ਦਾ, ਦਲਿਤਾਂ ਦਾ, ਜੈਨੀਆਂ ਦਾ, ਬੋਧੀਆਂ ਦਾ ਜਿਹੜਾ ਆਪਸ 'ਚ ਮਿੱਠਾ ਰਿਸ਼ਤਾ ਹੈ ਨਾ, ਜਦੋਂ ਅਸੀਂ ਕੈਨੇਡਾ ਜਾਂਦੇ ਹਾਂ, ਅਮਰੀਕਾ ਜਾਂਦੇ ਹਾਂ, ਇੰਗਲੈਂਡ ਜਾਂਦੇ ਹਾਂ, ਦੂਰ ਦੂਰ ਜਾਂਦੇ ਹਾਂ, ਉੱਥੇ ਜਦ ਲਹਿੰਦੇ ਪੰਜਾਬ, ਚੜ੍ਹਦਾ ਪੰਜਾਬ ਮਿਲਦਾ, ਉਹਦੀ ਵਜ੍ਹਾ ਕੀ ਹੁੰਦੀ ਹੈ? ਕਿਉਂਕਿ ਸਾਡੀ ਤੇ ਉਹਨਾਂ ਦੀ ਮਾਂ ਦੀ ਬੋਲੀ ਇੱਕੋ ਹੀ ਹੈ। ਜਦ ਤੱਕ ਬੋਲੀ ਜ਼ਿੰਦਾ ਹੈ, ਤਦ ਤੱਕ ਸਭਿਅਤਾ, ਤਦ ਤੱਕ ਸਮਾਜ, ਤਦ ਤੱਕ ਸਾਡੀ ਰਿਵਾਇਤਾਂ ਜ਼ਿੰਦਾ ਹੈ। ਅਗਰ ਅਸੀਂ ਆਪਣੀ ਬੋਲੀ ਛੱਡ ਦਿਆਂਗੇ, ਫਿਰ ਸਾਡੇ ਹੱਥ ਕੁਝ ਰਹਿਣਾ ਨਹੀਂ ਹੈ।
ਹਾਂਜੀ, ਇਮਾਮ ਸਾਹਿਬ ਇੱਥੇ ਅਤਲਾ ਕਲਾਂ ਪਹੁੰਚੇ ਸੀ ਅੱਜ, ਕੋਈ ਮਨੁੱਖਤਾ ਲਈ ਸੰਦੇਸ਼?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਤਲਾ ਕਲਾਂ ਦੇ ਵਿੱਚ ਸਮਾਗਮ ਸੀਗਾ ਧਾਰਮਿਕ, ਤੇ ਇਸ ਦੌਰਾਨ ਕਿਉਂਕਿ ਸ਼ਹਾਦਤ ਦੇ ਦਿਨ ਚੱਲ ਰਹੇ ਛੋਟੇ ਸਾਹਿਬਜ਼ਾਦਿਆਂ ਦੀ, ਮੈਂ ਕਹਿਣਾ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਸ਼ਹਾਦਤ ਦਾ ਜਿਹੜਾ ਸੁਨੇਹਾ ਹੈ, ਉਹ ਇਹ ਹੈ ਕਿ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਰੱਖਣਾ, ਕਦੀ ਘਬਰਾਉਣਾ ਨਹੀਂ।
ਜੀ।
ਤੇ ਅੱਜ ਦੇ ਦਿਨਾਂ ਦਾ ਜਿਹੜਾ ਸੁਨੇਹਾ ਹੈ, ਆਪਣੇ ਬੱਚਿਆਂ ਨੂੰ ਵੀ ਸਮਝਾਓ ਕਿ ਹਮੇਸ਼ਾ ਹੱਕ ਔਰ ਸੱਚ ਦੇ ਨਾਲ ਖੜੇ ਹੋਣਾ, ਇਨਸਾਨੀਅਤ ਦੇ ਨਾਲ ਖੜੇ ਹੋਣਾ, ਭਾਵੇਂ ਦੂਸਰੇ ਦਾ ਧਰਮ, ਜ਼ਾਤ, ਬਰਾਦਰੀ ਕੋਈ ਵੀ ਹੋਵੇ। ਤੇ ਮੈਂ ਉਮੀਦ ਕਰਦਾ ਹਾਂ ਕਿ ਆਪਾਂ ਸਾਰੇ ਇਹਨਾਂ ਦਿਨਾਂ ਦੇ ਵਿੱਚ ਇਸ ਸੁਨੇਹੇ ਨੂੰ ਹਰ ਖਾਸ ਔਰ ਆਮ ਤੱਕ ਜ਼ਰੂਰ ਪਹੁੰਚਾਵਾਂਗੇ।